ਆਗੂ ਨੇ ਸਾਰੇ ਜਿਹੜੇ, ਉਹਨਾਂ ਨੇ ਪਹੁੰਚ ਕੇ ਉੱਥੇ ਡਟ ਕੇ ਵਿਰੋਧ ਕੀਤਾ ਵੀ ਜੇ ਤੁਸੀਂ ਆਪ ਸਮਾਨ ਨਹੀਂ ਵੰਡ ਸਕਦੇ, ਘੱਟੋ ਘੱਟ ਜਿਹੜਾ ਪੰਜਾਬ ਦੇ ਚੰਗੇ ਜਥੇਬੰਦੀਆਂ ਜਾਂ ਜਿਹੜੀਆਂ ਸੰਪਰਦਾਵਾਂ ਨੇ ਜਾਂ ਜਿਹੜੇ ਲੋਕ ਐਨ ਆਰ ਆਈ ਭੇਜਦੇ ਸਮਾਨ, ਸਾਨੂੰ ਉਹ ਤਾਂ ਵੰਡ ਲੈਣ ਦਿਓ। ਲੇਕਿਨ ਪੁਲਿਸ ਰਾਤ ਮੰਨੀ ਨਹੀਂਗੀ, ਉਹਨਾਂ ਨੇ ਤਾਲਾ ਲਾ ਕੇ ਸੀਲ ਕਰਤਾ। ਹੁਣ ਗਿਆਰਾਂ ਵਜੇ ਉੱਥੇ ਧਰਨਾ ਰੱਖਿਆ, ਮੈਂ ਉੱਥੇ ਹੀ ਜਾ ਰਿਹਾ ਨਡਾਲੇ। ਤਾਂ ਮੇਰੀ ਹੱਥ ਹਲਕਾ ਭੁਲੱਥ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਦੇਖੋ, ਇਹ ਸਰ ਇਹ ਆਪਣੀ ਸਭ ਦੀ ਲੜਾਈ ਆ, ਇਹ ਕੋਈ ਕਿਸੇ ਇੱਕ ਕਿਸਾਨ ਯੂਨੀਅਨ ਦੀ, ਕਿਸੇ ਜਥੇਬੰਦੀ ਦੀ ਲੜਾਈ ਨਹੀਂਗੀ। ਜੇ ਇਸ ਤਰ੍ਹਾਂ ਨਾਲ ਚੁਣੌਤੀ ਦੇ ਕੇ ਸਰਕਾਰ ਪੁਲਿਸ ਦੇ ਦਮ ਤੇ ਸਿਰ ਤੇ ਸਾਨੂੰ ਫਲੱਡ ਮਟੀਰੀਅਲ ਵੀ ਨਹੀਂ ਵੰਡਣ ਦੇਣਗੇ, ਸਾਨੂੰ ਜਿਹੜਾ ਸਮਾਨ ਹੈ, ਜਿਹੜਾ ਸਮੱਗਰੀ ਆ ਬੇਜ਼ੁਬਾਨੇ ਪਸ਼ੂਆਂ ਲਈ ਜਾਂ ਜਿਹੜੇ ਗਰੀਬ ਆਦਮੀਆਂ ਵਾਸਤੇ ਜਿਹੜਾ ਰਾਸ਼ਨ ਹੈ ਜਾਂ ਜਿਹੜਾ ਹੋਰ ਤਰਪਾਲਾਂ ਵਗੈਰਾ ਸਮਾਨ ਆਉਂਦਾ ਵਾ, ਜੇ ਸਾਨੂੰ ਇਹ ਵੀ ਨਹੀਂ ਵੰਡਣ ਦੇਣਗੇ ਤਾਂ ਇਹਦਾ ਮਤਲਬ ਸਾਡੀ ਹੋਂਦ ਨੂੰ, ਪੰਜਾਬੀਆਂ ਨੂੰ, ਬਹਾਦਰ ਸਿੱਖਾਂ ਨੂੰ ਇਹ ਸਿੱਧੀ ਚੁਣੌਤੀ ਦਿੱਤੀ ਆ ਕਿ ਨਾ ਅਸੀਂ ਵੰਡਣਾ ਤੇ ਨਾ ਤੁਹਾਨੂੰ ਵੰਡਣ ਦੇਣਾ। ਇਹਨਾਂ ਦਾ ਜਿਹੜਾ ਚਿੰਦੀ ਚੋਰ ਇੱਥੇ ਬਦਮਾਸ਼ ਇੱਕ ਰੱਖਿਆ, ਮੈਨੂੰ ਤਾਂ ਨਾਮ ਹੀ ਨਹੀਂ ਉਹਦਾ ਪਤਾ ਲੱਗਦਾ। ਆਹ ਰਾਤ ਦਾਰੂ ਪੀ ਕੇ ਆਹ ਰਾਤ ਦਾਰੂ ਪੀ ਕੇ ਤੁਸੀਂ ਲਾਗਿਓਂ ਦੇਖ ਸਕਦੇ, ਦਾਰੂ ਪੀਤੀ ਹੋਈ ਹੈ ਔਰ ਗਾਲਾਂ ਕੱਢ ਰਿਹਾ ਹੈ, ਗਾਲਾਂ ਕੱਢ ਰਿਹਾ ਵਾ, ਮਾਵਾਂ ਦੀਆਂ, ਭੈਣ ਦੀਆਂ ਗਾਲਾਂ ਕੱਢ ਰਿਹਾ। ਇੰਨੇ ਹੰਕਾਰੇ ਹੋਏ, ਪੁਲਿਸ ਨਾਲ ਖੜੀ ਹੈ, ਪੁਲਿਸ ਸਾਹਮਣੇ ਖੜੀ ਇੱਕ ਮੂਕ ਦਰਸ਼ਕ ਬਣ ਕੇ ਉਸ ਚਿੰਦੀ ਚੋਰ ਬਦਮਾਸ਼ ਨੂੰ ਦੀ ਸਹਾਇਤਾ ਕਰ ਰਹੀ ਹੈ ਤੇ ਇਹਨਾਂ ਨੇ ਕਿਸਾਨਾਂ ਨੂੰ ਸਾਹਮਣੇ ਖੜ ਕੇ ਗਾਲਾਂ ਕੱਢ। ਕੱਲਾ ਇਹ ਹਰਕਤ ਨਹੀਂ ਕੀਤੀ ਪਿਛਲੇ ਦਿਨਾਂ ਵਿੱਚ ਇਹਨਾਂ ਦੀ ਜਿਹੜੀ ਇੰਦਰਜੀਤ ਕੌਰ ਮਾਨ ਆ, ਨਕੋਦਰ ਦੀ ਐਮਐਲਏ, ਉਹਨੇ ਕਿਵੇਂ ਜਿਹੜੇ ਕਿਸਾਨ ਸੀਗੇ ਉਹਨੂੰ ਕਹਿੰਦੇ ਤੁਸੀਂ ਇੱਥੇ ਬਾਣੇ ਪਾ ਨਾ ਤੁਸੀਂ ਕਿਸਾਨ ਆਗੂਆਂ ਦੀ ਸ਼ਕਲ ਵਿੱਚ ਦਲਾਲ ਹੋ। ਮਤਲਬ ਹੁਣ ਜਿਹੜੇ ਵਿਚਾਰੇ ਲੜਦੇ ਨੇ ਲੋਕਾਂ ਵਾਸਤੇ ਉਹ ਦਲਾਲ ਬਣ ਗਏ ਨੇ। ਤੇ ਆ ਜਿਹੜੇ ਬੌਕਰ ਪਾਰਟੀ ਦੇ ਐਮਐਲਏ ਜਿਹੜੇ ਹੰਕਾਰੇ ਹੋਏ ਨੇ, ਹੈਂਕੜ ਵਿੱਚ ਨੇ, ਉਹ ਜਿਹੜੇ ਨੇ ਉਹ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਨਾਲ ਇਹ ਝੇਡਾਂ ਕਰਦੇ ਨੇ। ਕੱਲ ਇੱਕ ਰਾਜਵਿੰਦਰ ਕੌਰ ਥਿਆਰਾ, ਸ਼ਾਇਦ ਉਹਨਾਂ ਦੀ ਐਮਐਲਏ ਆ, ਕੌਣ ਆ, ਉਹਨੇ ਕਿਹਾ ਇਹ ਬਾਣਾ ਪਾ ਕੇ ਝੂਠੇ ਨੇ, ਬਾਣਾ ਪਾ ਕੇ ਝੂਠ ਬੋਲਦੇ ਨੇ। ਸੋ ਮੇਰੇ ਵੀਰੋ, ਦੁਨੀਆ ਭਰ 'ਚ ਬੈਠੇ ਇਹਨਾਂ ਦੀ ਕਰਤੂਤਾਂ ਦੇਖ ਲਓ। ਇਹਨਾਂ ਦਾ ਮੁੱਖ ਮੰਤਰੀ ਦਾ ਰਵੱਈਆ ਤੁਸੀਂ ਦੇਖ ਹੀ ਲਿਆ ਵਾ। ਭੁੰਜੇ ਬਹਿ ਕੇ ਰੋਟੀ ਖਾਣ ਦਾ ਡਰਾਮਾ ਕੀਤਾ, ਜਦੋਂ ਫੋਟੋ ਆਪਰੇਸ਼ਨ ਹੋ ਗਿਆ ਤੇ ਨਾਲ ਹੀ ਰੋਟੀ ਚੱਕ ਕੇ ਇਹਨਾਂ ਦੇ ਗਨਮੈਨ ਜਿਹੜੇ ਭੱਜ ਗਏ। ਜਿਹੜਾ ਇਹਨੇ ਉਹ ਕੀਤਾ, ਰੋਣ ਦਾ ਡਰਾਮਾ ਕੀਤਾ, ਅੱਖਾਂ 'ਚ ਹੰਝੂ ਕੱਢੇ, ਉਹ ਇੱਕ ਸਕ੍ਰਿਪਟਡ ਡਰਾਮਾ ਸੀਗਾ। ਬਾਅਦ 'ਚ ਪਤਾ ਲੱਗ ਗਿਆ, ਲੋਕਾਂ ਨੇ ਕੱਢ ਲਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਔਰਤ ਆਮ ਆਦਮੀ ਪਾਰਟੀ ਦੀ ਵਰਕਰ ਸੀਗੀ ਔਰ ਬੜੀ ਤਿਆਰੀ ਖਿੱਚ ਕੇ ਆਈ ਸੀ, ਸੋਨਾ ਵੀ ਪਾਇਆ ਸੀ ਗਲ 'ਚ, ਪਿੱਛੇ ਕਲਿੱਪ ਵੀ ਲਾਇਆ ਸੀ। ਕੋਈ ਉਹਨੂੰ ਹੜ੍ਹ ਪੀੜਤ ਕੋਈ ਮੰਨਦਾ ਨਹੀਂ ਸੀ ਨਾ, ਪਹਿਲੇ ਦਿਨ ਹੀ ਗੱਲ ਰੌਲਾ ਪੈਣ ਲੱਗ ਗਿਆ। ਅਲਟੀਮੇਟਲੀ ਲੋਕਾਂ ਨੇ ਉਹਦੇ ਗਲ ਵਿੱਚ ਪਾਇਆ ਜਿਹੜਾ ਬੌਕਰ ਦਾ ਪਟਾ ਹੈ, ਉਹਦੇ ਸਮੇਤ ਸਾਰਾ ਕੁਝ ਦਿਖਾ ਦਿੱਤਾ। ਆ ਇਹਨਾਂ ਦਾ ਰਵੱਈਆ ਵਾ। ਔਰ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਕਿਸੇ ਤਰ੍ਹਾਂ ਦੀ ਸਮਾਨ ਜੋ ਹੜ੍ਹ ਪੀੜਤਾਂ ਨੂੰ ਪਹੁੰਚਣਾ ਚਾਹੀਦਾ ਸਰਕਾਰ ਵੱਲੋਂ ਤੁਰੰਤ, ਜਿੱਥੇ ਬੰਨ ਟੁੱਟੇ ਉੱਥੇ ਜੇਸੀਬੀਆਂ ਤੇ ਮਸ਼ੀਨਰੀ ਲੈ ਕੇ ਇਮੀਡੀਏਟਲੀ ਬੰਨ ਰਿਪੇਅਰ ਕਰਨੇ ਚਾਹੀਦੇ ਸੀ, ਉਹ ਤਾਂ ਕਿਸੇ ਨੇ ਕੀਤਾ ਹੀ ਨਹੀਂਗਾ।
ਉੱਥੇ ਆਪ ਮੁਹਾਰੇ ਬਹਾਦਰ ਪੰਜਾਬ ਦੇ ਲੋਕਾਂ ਨੇ ਸਾਰਾ ਕੰਮ ਆਪ ਕੀਤਾ। ਤੇ ਹੁਣ ਜੇ ਕੋਈ ਕਿਸਾਨ ਜਥੇਬੰਦੀਆਂ ਜਾਂ ਲੋਕੀ ਇਕੱਠੇ ਹੋ ਕੇ ਕੋਈ ਸਮੱਗਰੀ ਕਿਸੇ ਥਾਂ ਤੇ ਰੱਖਦੇ ਆ ਤੇ ਉਹਨਾਂ ਗੋਦਾਮਾਂ ਨੂੰ ਵੀ ਸੀਲ ਕਰਾਉਣ ਤੇ ਆ ਗਏ ਨੇ। ਇਹਦਾ ਮਤਲਬ ਆ ਕਿ ਇੰਨਾ ਹੈਂਕੜ, ਇੰਨੀ ਇਹਨਾਂ ਵਿੱਚ ਐਰੋਗੈਂਸ ਦਾ ਲੈਵਲ, ਇੰਨਾ ਜ਼ਿਆਦਾ ਹੰਕਾਰ ਭਰ ਚੁੱਕਾ ਹੈ ਇਸ ਪਾਰਟੀ ਦੇ ਵਿੱਚ ਕਿ ਇਹ ਹੁਣ ਆਪਾਂ ਨੂੰ ਪੁਲਿਸ ਦੇ ਦਮ ਤੇ ਰਾਜ ਕਰਨਾ ਚਾਹੁੰਦਾ। ਤਾਂਹੀਓ ਮੈਂ ਦੁਬਾਰਾ ਦੁਬਾਰਾ ਕਹਿੰਦਾ ਕਿ ਪੰਜਾਬ ਪੁਲਿਸ ਸਟੇਟ ਆ, ਕੋਈ ਵੀ ਬੋਲਦਾ ਉਹਦੇ ਤੇ ਚੱਕ ਕੇ ਪਰਚਾ ਦਰਜ ਕਰਦੇ। ਮੈਂ ਪਠਾਨ ਮਾਜਰੇ ਦਾ ਕੋਈ ਮੁਦਈ ਨਹੀਂਗਾ, ਲੇਕਿਨ ਮਾੜੀ ਜਿਹੀ ਉਹਨੇ ਗੱਲ ਪੰਜਾਬ ਦੀ ਕੀਤੀ ਤੇ ਨਾਲ ਹੀ ਰੇਪ ਦਾ ਪਰਚਾ ਦਰਜ ਤੇ ਭੱਜ ਦੋ, ਚੱਕ ਲੋ, ਢਾਹ ਲੋ। ਇਹਦਾ ਮਤਲਬ ਕੇਜਰੀਵਾਲ ਤੇ ਸਿਸੋਡੀਆ ਦੀ ਜਿਹੜੀ ਪੋਲਿਟਿਕਸ ਆ ਉਹ ਜੱਗ ਜ਼ਾਹਰ ਹੋ ਗਈ ਆ। ਸਾਮ ਦਾਮ ਦੰਡ ਭੇਦ, ਕਿਸੇ ਤਰੀਕੇ ਨਾਲ ਅਸੀਂ ਪੰਜਾਬ ਦੇ ਲੋਕਾਂ ਤੇ ਕਬਜ਼ਾ ਕਰਨਾ। ਮੇਰੇ ਵੀਰੋ, ਇਹ ਹੁਣ ਸਾਡੇ ਲਈ ਇੱਕ ਬਹੁਤ ਵੱਡੀ ਚੁਣੌਤੀ। ਕੱਲੀ ਇਹ ਨਹੀਂ ਤਾਂ ਅਸੀਂ ਤਾਲਾ ਖੁੜਾ ਲਾਂਗੇ ਜਾ ਕੇ ਔਰ ਸਮਾਨ ਵੀ ਪਹੁੰਚਾਵਾਂਗੇ। ਦੇਖਦੇ ਹਾਂ ਉੱਥੇ ਕਿਵੇਂ ਇਹ ਬੰਦ ਰੱਖਦੇ ਇਸ ਗੋਦਾਮ ਨੂੰ। ਅਸੀਂ ਉੱਥੇ ਜਾ ਕੇ ਉਹਨਾਂ ਦੇ ਨਾਲ ਪੂਰਾ ਜਥੇਬੰਦੀਆਂ ਦੇ ਨਾਲ ਖੜ ਕੇ ਮਦਦ ਕਰਾਂਗੇ। ਪਰ ਸਵਾਲ ਸਾਰੇ ਪੰਜਾਬ ਦੇ ਵਿੱਚ ਚੁਣੌਤੀ ਸੁੱਟ ਰਿਹਾ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਿਸੋਡੀਆ ਕਿ ਕੀ ਸਿੱਖਾਂ ਦੇ ਵਿੱਚ ਤੇ ਪੰਜਾਬੀਆਂ ਵਿੱਚ ਦਮ ਹੈ ਪੁਲਿਸ ਸਟੇਟ ਦੇ ਖਿਲਾਫ ਖੜਨ ਦਾ? ਕੀ ਇਹ ਪੁਲਿਸ ਦੇ ਤਾਨਾਸ਼ਾਹੀ ਰਾਜ ਦਾ ਇਹ ਵਿਰੋਧ ਕਰ ਸਕਦੇ? ਇਹ ਆਪਣੇ ਹੁਣ ਵਾਸਤੇ ਸਾਰਿਆਂ ਵਾਸਤੇ ਚੁਣੌਤੀ ਆ, ਬਹਾਦਰ ਪੰਜਾਬੀਆਂ ਲਈ, ਅਖਲਾਕੀਆਂ ਲਈ। ਔਰ ਮੈਂ ਸਲਾਮ ਤੇ ਸਲੂਟ ਕਰਦਾ ਸਾਰੀ ਦੁਨੀਆ ਚੋਂ ਜਿਹੜੇ ਲੋਕਾਂ ਨੇ ਇਹ ਹੜ੍ਹਾਂ ਦੀ ਹਾਲਤ ਵਿੱਚ ਤੁਸੀਂ ਮਦਦ ਕੀਤੀ ਆ। ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਅਕਾਲ ਪੁਰਖ ਦੇ ਸਾਹਮਣੇ ਅਰਦਾਸ ਕਰਦਾ ਕਿ ਇਦਾਂ ਹੀ ਪੰਜਾਬ ਦੀ ਜਿਹੜੀ ਅਣਖ ਤੇ ਗੈਰਤ ਆ ਤੁਸੀਂ ਬਰਕਰਾਰ ਰੱਖਿਓ। ਠੀਕ ਹੈ, ਸਾਡਾ ਨੁਕਸਾਨ ਬਹੁਤ ਭਾਰੀ ਹੋਇਆ, ਕੋਈ ਸ਼ੱਕ ਨਹੀਂਗਾ, ਸ਼ਾਇਦ ਵੀਹ ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ ਪੰਜਾਬ ਦਾ। ਪਰ ਤੁਸੀਂ ਇਹ ਵੀ ਦੇਖੋ ਦੂਜੇ ਬੰਨੇ ਕਿ ਕਿਵੇਂ ਚੜ੍ਹਦੀ ਕਲਾ ਦਾ ਨਾਅਰਾ ਲਾਈ ਜਾਂਦੇ ਨੇ ਲੋਕੀ, ਡੁੱਬ ਰਹੇ ਨੇ, ਮਰ ਰਹੇ ਨੇ, ਲੇਕਿਨ ਤੁਸੀਂ ਉਹਨਾਂ ਦਾ ਹਾਲ ਜਾ ਕੇ ਪੁੱਛੋਗੇ, ਕਹਿਣਗੇ ਜੀ ਚੜ੍ਹਦੀ ਕਲਾ 'ਚ। ਇਹ ਸਾਡੇ ਗੁਰੂ ਸਾਹਿਬ ਸਾਨੂੰ ਸਿਖਾ ਕੇ ਗਏ ਨੇ। ਤਾਂ ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਿ ਆ ਮੇਰੀ Video ਸੁਣ ਕੇ ਤੁਰੰਤ ਨਡਾਲਾ, ਮੈਂ ਸਿੱਧਾ ਹੀ ਉੱਥੇ ਪਹੁੰਚ ਰਿਹਾ।